ਸਤਿ ਸ੍ਰੀ ਅਕਾਲ ਜੀ, ਮੈਂ ਨਿਰੰਜਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਦਾ ਰਹਿਣਾ। ਵਿਸ਼ੇ ਤੇ ਬਹੁਤ ਹੁੰਦੇ ਨੇ, ਜਿਨ੍ਹਾਂ ਵਿਸ਼ਿਆਂ ਦੇ ਵਿੱਚ ਧਾਰਮਿਕ ਵੀ ਨੇ, ਰਾਜਨੀਤਿਕ ਵੀ ਨੇ, ਸੱਭਿਆਚਾਰਕ ਵੀ ਨੇ ਤੇ ਸਾਡੇ ਹੋਰ ਬਹੁਤ ਜਿਹੜੇ ਨੇ ਘਰੇਲੂ, ਵਿਦੇਸ਼ੀ, ਬਹੁਤ ਅਜਿਹੇ ਮਸਲੇ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਕਰਨਾ ਜ਼ਰੂਰੀ ਬਣਦਾ ਹੈ। ਤੇ ਅੱਜ ਜਿਸ ਵਿਚਾਰ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ, ਜਿਸ ਮਸਲੇ ਦੇ ਉੱਤੇ ਗੱਲ ਕਰ ਰਹੇ ਹਾਂ, ਉਹ ਮਸਲਾ ਬਹੁਤ ਗੰਭੀਰ ਮਸਲਾ ਹੈ। ਕਹਿੰਦੇ ਨੇ ਵੀ ਚਿੜੀਆਂ ਦਾ ਮਰਨਾ ਤੇ ਗਵਾਰਾਂ ਦਾ ਹਾਸਾ। ਹੁਣ ਤੁਸੀਂ ਇਹ ਕਹੋਗੇ ਵੀ ਇਹ ਕੀ ਅਖਾਣ ਤੂੰ ਪਾਤਾ ਕਿ ਚਿੜੀਆਂ ਦਾ ਮਰਨਾ ਤੇ ਗਵਾਰਾਂ ਦਾ ਹਾਸਾ। ਉਹ ਅਖਾਣ ਬਿਲਕੁਲ ਸਾਡੀ ਰਾਜਨੀਤਿਕ ਜਿਹੜੇ ਸਾਡੇ ਲੀਡਰ ਨੇ ਨਾ, ਸਿਆਸੀ ਲੀਡਰ, ਉਹਨਾਂ ਉੱਤੇ ਪੂਰਾ ਢੁਕਦਾ। ਕਿਵੇਂ ਢੁਕਦਾ? ਉਦੋਂ ਢੁਕਦਾ ਜਦੋਂ ਕੱਲ੍ਹ 116 ਗੈਰ ਕਾਨੂੰਨੀ ਭਾਰਤੀਆਂ ਨੂੰ ਅਮਰੀਕਾ ਦਾ ਇੱਕ ਜਹਾਜ਼ ਅੰਮ੍ਰਿਤਸਰ ਦੇ ਰਾਜਾ ਸਾਂਸੀ ਏਅਰਪੋਰਟ ਦੇ ਉੱਤੇ ਆਉਣਾ ਸੀ ਤੇ ਲੋਕ ਉਡੀਕ ਕਰ ਰਹੇ ਸੀ। ਉਹ ਲੋਕ ਉਡੀਕ ਕਰ ਰਹੇ ਸੀ ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹੇ ਕੱਲ੍ਹ ਜਿਹੜੇ ਠੰਡੇ ਹੋ ਰਹੇ ਸੀ। ਉਹਨਾਂ ਮਾਪਿਆਂ ਦੇ ਘਰਾਂ 'ਚ ਰੋਟੀ ਨਹੀਂ ਸੀ ਪੱਕ ਰਹੀ। ਉਹਨਾਂ ਮਾਪਿਆਂ ਦੇ ਚਿਹਰਿਆਂ ਦੇ ਉੱਤੋਂ ਮਾਸੂਮੀਅਤ ਨਜ਼ਰ ਆਉਂਦੀ ਸੀ ਕਿ ਕਿਸ ਢੰਗ ਨਾਲ 40-40 ਲੱਖ ਰੁਪਈਆ ਕਰਜ਼ਾ ਚੁੱਕ ਕੇ, ਜ਼ਮੀਨਾਂ ਵੇਚ ਕੇ ਉਹ ਅਮਰੀਕਾ 'ਚ ਪਹੁੰਚੇ ਸੀ। ਤੇ ਕੱਲ੍ਹ ਜਦੋਂ ਵਾਪਸ ਆਉਣ ਲੱਗੇ ਸੀ ਤੇ ਸਾਡੇ ਰਾਜਨੀਤਿਕ ਲੋਕ ਜਿਹੜੇ ਨੇ, ਉਹ ਆਪਣੀਆਂ ਰੋਟੀਆਂ ਉੱਥੇ ਸੇਕਦੇ ਰਹੇ ਨੇ। ਉਹਨਾਂ ਨੂੰ ਤੁਹਾਡੇ ਗਮ ਨਾਲ, ਤੁਹਾਡੇ ਦੁੱਖ ਨਾਲ ਕੋਈ ਸਾਂਝ ਨਹੀਂ ਸੀ, ਕਿਉਂਕਿ ਜਿਹੜੇ ਵੀ 116 ਭਾਰਤੀ ਭਾਰਤ ਨੂੰ ਛੱਡ ਕੇ ਗੈਰ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਏਜੰਟਾਂ ਦਾ ਸਹਾਰਾ ਲੈ ਕੇ ਜਿਹੜੇ ਮਨੁੱਖੀ ਤਸਕਰੀ ਦਾ ਕੰਮ ਕਰਦੇ ਨੇ, ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ, ਉਹਨਾਂ ਦਾ ਸਹਾਰਾ ਲੈ ਕੇ ਭਾਰਤ ਤੋਂ ਅਮਰੀਕਾ ਦੀ ਸਰਹੱਦ ਟੱਪ ਕੇ ਜਾਂਦੇ ਨੇ ਤੇ ਜਦੋਂ ਉਹ ਵਾਪਸ ਆਉਂਦੇ ਨੇ ਜਾਂ ਖਬਰਾਂ ਮਿਲਦੀਆਂ ਨੇ ਤੇ ਸਾਡੇ ਰਾਜਨੀਤਿਕ ਲੋਕ ਉਹਨਾਂ ਨੂੰ ਇਸ ਢੰਗ ਨਾਲ ਪੇਸ਼ ਕਰਦੇ ਨੇ ਜਿਵੇਂ ਉਹ ਬਹੁਤ ਵੱਡੇ ਮਹਾਨ ਕਾਰਜ ਕਰਕੇ ਆਏ ਹੋਣ। ਔਰ ਬੜਾ ਦੁੱਖ ਹੁੰਦਾ ਉਸ ਵੇਲੇ ਜਦੋਂ ਸਾਡੇ ਸਿਆਸੀ ਨੇਤਾ, ਸਾਡੇ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਣੀਂ ਏਅਰਪੋਰਟ ਦੇ ਉੱਤੇ ਲੋਕਾਂ ਨੂੰ ਸੰਬੋਧਨ ਕਰਦੇ ਨੇ ਕਿ ਜਿਹੜੇ ਗੈਰ ਕਾਨੂੰਨੀ ਜਬਰੀ ਕੱਢੇ ਗਏ, ਪਹਿਲੀ ਦੀ ਗੱਲ ਮੈਂ ਜਬਰੀ ਦੀ ਗੱਲ ਕਰਦਿਆਂ, ਜਬਰੀ ਉਹ ਹੁੰਦੇ ਨੇ ਜਿਹੜੇ ਉੱਥੋਂ ਦੇ ਨਾਗਰਿਕ ਹੋਣ ਜਾਂ ਉੱਥੋਂ ਦੇ ਪੱਕੇ ਵਾਸੀ ਹੋਣ, ਤੇ ਉਹਨਾਂ ਬੰਦਿਆਂ ਨਾਲ ਨਸਲੀ ਤੌਰ ਤੇ ਧੱਕਾ ਕੀਤਾ ਗਿਆ ਹੋਵੇ, ਤੇ ਜੇ ਉਹ ਦੇਸ਼ ਨਸਲੀ ਮਸਲੇ ਦੇ ਉੱਤੇ ਜਾਂ ਕਿਸੇ ਹੋਰ ਕਾਰਨਾਂ ਕਰਕੇ ਉਹਨਾਂ ਨੂੰ ਧੱਕੇ ਨਾਲ ਕੱਢਣ ਦਾ ਯਤਨ ਕਰਨ, ਤੇ ਅਸੀਂ ਜਬਰੀ ਕਹਿ ਸਕਦੇ ਹਾਂ। ਅੱਜ ਜਬਰੀ ਨਹੀਂ ਕਹਿ ਸਕਦੇ, ਕਿਉਂਕਿ ਭਾਰਤ ਦੀ ਸਰਹੱਦ ਤੋਂ ਉਹ ਦੂਜੇ ਦੇਸ਼ਾਂ ਦੀ ਸਰਹੱਦ ਪਾਰ ਕੀਤੀ ਸੀ। ਤਾਂ ਜਦੋਂ ਵਾਪਸ ਆਉਂਦੇ ਨੇ ਤੇ ਭਗਵੰਤ ਮਾਨ ਵਰਗੇ ਇਹ ਗੱਲ ਕਹਿੰਦੇ ਨਜ਼ਰ ਆਏ ਨੇ ਕਿ ਸਾਡੀ ਧਰਤੀ ਦੇ ਉੱਤੇ ਅੰਮ੍ਰਿਤਸਰ ਹੀ ਕਿਉਂ ਉਹਨਾਂ ਨੂੰ ਉਤਾਰਿਆ ਗਿਆ? ਇਹ ਕੋਈ ਬਹੁਤ ਵੱਡਾ ਸਵਾਲ ਨਹੀਂ। ਔਰ ਇਹ ਵੀ ਗੱਲ ਕੀਤੀ ਗਈ ਕਿ ਭਾਰਤ ਦੀ ਜਿਹੜੀ ਕੇਂਦਰੀ ਸਰਕਾਰ ਹੈ, ਉਹ ਸਰਕਾਰ ਪੰਜਾਬ ਨਾਲ ਧੱਕਾ ਕਰ ਰਹੀ ਆ। ਉਹਨਾਂ ਇਹ ਵੀ ਕਹਿੰਦੇ ਸੁਣੇ ਗਏ ਕਿ ਅਸੀਂ 2027 ਚ ਹੁਣ ਦੇਖਾਂਗੇ ਕਿਸ ਢੰਗ ਨਾਲ ਪੰਜਾਬ ਦੇ ਵਿੱਚ ਆਪਣੀ ਰਾਜਸੱਤਾ ਕਾਇਮ ਕਰਦੇ ਨੇ। ਓਏ, ਉਹਨਾਂ ਲੋਕਾਂ ਦੇ ਤਾਂ ਚੁੱਲ੍ਹੇ ਬੰਦ ਹੋ ਰਹੇ ਸੀ ਤੇ ਤੁਹਾਨੂੰ ਸਿਆਸਤ ਸੁੱਝ ਰਹੀ ਸੀ ਤੇ ਉਹਨਾਂ ਨੂੰ ਉੱਥੇ ਸਰਕਾਰੀ ਭੋਜਨ ਦੇਣ ਦੀ ਗੱਲ ਕੀਤੀ ਜਾ ਰਹੀ ਸੀ। ਇਹ ਵੀ ਕਿਹਾ ਜਾ ਰਿਹਾ ਸੀ, ਵੱਡਾ ਝੂਠ ਬੋਲਿਆ ਜਾ ਰਿਹਾ ਸੀ ਕਿ ਜਿਹੜੇ ਬੰਦੇ ਗੈਰ ਕਾਨੂੰਨੀ ਤੌਰ ਤੇ ਜਿਹੜੀ ਸਰਹੱਦ ਪਾਰ ਕਰਕੇ ਅਮਰੀਕਾ 'ਚ ਗਏ ਤੇ ਜਿਹੜੇ ਵਾਪਸ ਆ ਰਹੇ ਨੇ, ਅਸੀਂ ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ ਇਹ ਗੱਲ ਕਿ ਜਿਹੜੇ ਪੰਜਾਬ ਦੇ ਅੰਦਰ ਡਿਗਰੀਆਂ ਲੈ ਲੈ ਕੇ ਉਹ ਟੈਕਨੋਕਰੇਟ ਨੇ, ਇੰਜੀਨੀਅਰ ਨੇ, ਡਾਕਟਰ ਨੇ, ਐਡਵੋਕੇਟ ਨੇ ਔਰ ਬਹੁਤ ਵੱਡੀਆਂ ਡਿਗਰੀਆਂ ਜਿਹੜੀਆਂ, ਜਿਨ੍ਹਾਂ ਨੇ MA, MPhil, PhD ਜਾਂ ਹੋਰ ਸਾਡੇ MTech, BTech ਜਾਂ ਹਾਇਰ ਕੁਆਲੀਫਿਕੇਸ਼ਨ ਕੀਤੀ ਹੈ, ਅੱਜ ਉਹ ਪੰਜਾਬ 'ਚ ਧੱਕੇ ਖਾ ਰਹੇ ਨੇ, ਉਹਨਾਂ ਨੂੰ ਤਾਂ ਨੌਕਰੀ ਤੁਸੀਂ ਦੇ ਨਹੀਂ ਸਕੇ। ਅਧਿਆਪਕ ਹੜਤਾਲਾਂ ਤੇ ਨੇ, ਡਾਂਗਾਂ ਨਾਲ ਤੁਸੀਂ ਨਵਾਜਦੇ ਹੋ। ਕਿਸਾਨ ਆਪਣੀਆਂ ਮੰਗਾਂ ਲਈ ਮੋਰਚਿਆਂ ਤੇ ਖਨੌਰੀ ਤੇ ਉੱਥੇ ਸ਼ੰਭੂ ਬਾਰਡਰ ਤੇ ਬੈਠੇ ਨੇ, ਬੱਸਾਂ ਵਾਲੇ ਹੜਤਾਲ ਕਰਨ ਨੂੰ ਬੈਠੇ ਨੇ। ਔਰ ਜਿਹੜੇ ਸਕੂਲਾਂ ਦੀ ਜੇ ਗੱਲ ਕਰੀਏ ਤੇ ਸਕੂਲਾਂ ਦੇ ਵਿੱਚ ਹਜ਼ਾਰਾਂ ਹੀ ਪੋਸਟਾਂ, 826 ਪੋਸਟਾਂ ਅੱਜ ਵੀ ਜਿਹੜੀਆਂ ਪ੍ਰਿੰਸੀਪਲ ਦੀਆਂ ਸਰਕਾਰ 'ਚ ਖਾਲੀ ਪਈਆਂ ਨੇ ਸਕੂਲਾਂ 'ਚ, ਸੀਨੀਅਰ ਸੈਕੰਡਰੀ ਸਕੂਲਾਂ 'ਚ। ਸੋ ਉਹਨਾਂ ਨੂੰ ਤਾਂ ਤੁਸੀਂ ਐਡਜਸਟ ਨਹੀਂ ਕਰ ਪਾਏ। ਪੰਜਾਬ ਦੇ ਬੰਦੇ ਛੇਵੇਂ ਤਨਖਾਹ ਕਮਿਸ਼ਨ ਲਈ ਲਗਾਤਾਰ 5.5, 6 ਸਾਲ ਤੋਂ ਸੰਘਰਸ਼ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਪੈਸੇ ਨਹੀਂ ਦੇ ਪਾਏ ਤੇ ਇਹਨਾਂ ਨੂੰ ਨੌਕਰੀਆਂ ਦੀ ਝੂਠ ਮਾਰੀ ਜਾਂਦੇ ਹੋ। ਔਰ ਦੂਜੇ ਪਾਸੇ ਪਿੱਛੇ ਭਾਜਪਾ ਵੀ ਨਹੀਂ ਰਹੀ। ਸਾਡੇ ਬਿੱਟੂ, ਰਵਨੀਤ ਬਿੱਟੂ ਜੀ, ਜਿਹੜੇ ਹਾਰੇ ਹੋਏ ਵੀ ਸਾਡੇ ਰੇਲਵੇ ਮੰਤਰੀ ਨੇ, ਉਹ ਤੇ ਇੱਥੋਂ ਤੱਕ ਕਹਿ ਜਾਂਦੇ ਨੇ ਕਿ ਜਿਹੜਾ ਭਗਵੰਤ ਮਾਨ ਅੱਜ ਇਹ ਗੱਲ ਕਹਿ ਰਿਹਾ, ਖੁਦ ਆਪ ਕਬੂਤਰਬਾਜ਼ੀ ਕਰਦਾ ਰਿਹਾ, ਆਪ ਵਿਦੇਸ਼ਾਂ ਨੂੰ ਭੇਜਦਾ ਰਿਹਾ ਜਦੋਂ ਕਮੇਡੀਅਨ ਸੀ। ਸੋ ਇਦਾਂ ਦੀਆਂ ਜਿਹੜੀਆਂ ਏਅਰਪੋਰਟ ਰਾਜਾ ਸਾਂਸੀ ਨੂੰ, ਅੰਮ੍ਰਿਤਸਰ ਨੂੰ ਸਿਆਸੀ ਅਖਾੜਾ ਬਣਾ ਕੇ ਰੱਖਤਾ।
اوتھے ایداں دے پرچار ہو رہے سی جیویں بہت وڈی کانفرنس ہو رہی ہووے۔ تے اوہ لوکاں نوں ایہہ صلاح دے رہے سی۔ سگوں چنگا ہوندا بھگونت مان جی، ٹرمپ نوں غلط کہن دی بجائے یا مکھ پردھان منتری مودی نوں غلط کہن دی بجائے تسیں اپنے اندر جھات ضرور ماردے پہلاں کہ جیہڑے تسیں اوہناں پنجاب دے لوکاں نوں، جیہڑے اجے بچے سی، اوہناں دے دماغ جیہڑے ہیگے نیں، اوہ جیہڑی صاف سلیٹ سی، اوہناں دے اتے اک نویں چیز اکرا رہے ہو تسیں کہ تسیں بہت ودھیا کیتا جی۔ اوہناں نوں تسیں حوصلہ دے رہے ہو کہ اوہ دوبارہ ہور دیشاں چ جا کے تے اوہناں دیاں سرحداں ٹپ کے غیر قانونی کم کرن۔ چنگا ہوندا جے اوہناں نوں سمجھاؤندے کہ غلطی تہاڈی ہے، نہ کہ ساڈے دیش دی غلطی ہے یا ٹرمپ دی غلطی ہے۔ جے تہاڈے دیش دے اندر، پنجاب دی گل کردا میں، پنجاب دے نال پنج بارڈر لگدے نیں، فیروزپور، گرداسپور، امرتسر، فاضلکا، جموں کشمیر دی حد جیہڑی ہے اوہ ساڈے نال لگدی ہے، جیہڑی کہ پاکستان دے بہت نیڑے آ۔ جدوں اوہ ساڈی سرحداں نوں کراس کر کے بنگلہ دیشی تے پاکستانی جدوں ساڈے پنجاب دے اندر داخل ہوندے نیں، ساڈی BSF نوں گولیاں ماردی ہے۔ میں اج وی جیلاں چ، نابھے جیل چ، پٹیالے جیل چ، باقی پنجاب دیاں جنیاں جیلاں نیں، اوہناں دے وچ پاکستانی جیہڑے غیر قانونی طور تے ایہناں تھاواں توں انٹر کیتے سی، اوہ جیل چ سڑدے ویکھے نیں۔ فیر تسیں اوہناں نوں کداں کہ جینوئن کہہ تا کہ ایہہ تے امریکہ دی دھرتی توں جبری کڈھ دتے گئے نیں؟ چنگا ہوندا جے اوہناں نوجواناں نوں ایہہ کہیا جاندا وی تہاڈی غلطی ہے، تسیں اوہناں ٹھگ ایجنٹاں دے نال رل کے اوہناں دی ٹھگی دا شکار تاں ہوئے ہو کہ تسیں آپ اوہناں نوں لبھیا۔ چنگا ہوندا جے تسیں اوہناں نوں ایہہ گل کہندے کہ نوجوانو، اوہناں ਦੇ ناں دسو جیہڑے بندیاں نے تہانوں مس گائیڈ کر کے، سبز باغ وکھا کے اوہناں ایجنٹاں نے تہانوں لٹیا، تہانوں دھوکا کیتا، اوہناں دی لسٹاں دیو، کیونکہ تسیں پیسے تے خود آپ دین گئے سی نا، تسیں کوئی سالس پایا سی نا وچ، تہانوں اوہناں ایجنٹاں ਦੇ گھراں دا پتہ ہے، ایڈریساں دا پتہ ہے۔ تسیں منی لانڈرنگ کیتی ہے، 40-40 لکھ روپیہ تسیں کسے ریکارڈ چ درج نہیں ہویا، تسیں بھارت دا پیسہ وی برباد کیتا اور اوہناں ایجنٹاں نوں دتا، جیہڑے ایجنٹاں نے تہانوں دھوکا کر کے امریکہ دے جنگلاں چ بھیجیا۔ جدوں 2 سال تک تہاڈے ماں پیو نوں پتہ سی وی ساڈے بندے امریکہ نہیں پہنچے، تے تسیں سرکار چ کوئی ایفرٹس کیتا؟ کوئی سرکار نوں تسیں چٹھی لکھی؟
ਕੋਈ ਕਿਸੇ ਪੁਲਿਸ ਨੂੰ, ਕਿਸੇ ਅਥਾਰਟੀ ਨੂੰ ਤੁਸੀਂ ਕਿਹਾ? ਨਹੀਂ ਕਿਹਾ। ਤੁਸੀਂ ਖੁਦ ਦੋਸ਼ੀ ਤੁਸੀਂ ਮੇਰੇ ਵੀਰੋ ਆਪ ਹੋ। ਪੰਜਾਬ ਦੇ ਅੰਦਰੋਂ ਲੱਖਾਂ ਹੀ ਨੌਜਵਾਨ ਜਿਹੜਾ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਜਾਂ ਹੋਰਨਾਂ ਦੇਸ਼ਾਂ 'ਚ ਕਾਨੂੰਨੀ ਤੌਰ ਤੇ ਗਿਆ, ਉਹਨਾਂ ਦੇ ਕੋਲੋਂ ਡਿਗਰੀਆਂ ਨੇ, ਉਹ ਕਾਨੂੰਨੀ ਦਸਤਾਵੇਜ਼ ਲੈ ਕੇ ਗਿਆ। ਸੋ ਇਸੇ ਤਰ੍ਹਾਂ ਜੇ ਇਹ ਪੰਜਾਬ ਦੇ ਲੋਕ ਕਾਨੂੰਨੀ ਤੌਰ ਤੇ ਆਪਣੀ ਐਜੂਕੇਸ਼ਨ ਬੇਸ ਦੇ ਉੱਤੇ, ਆਪਣੇ ਸਕਿਲਡ ਵਰਕ ਦੇ ਤੌਰ ਤੇ ਗਏ ਹੁੰਦੇ ਤੇ ਉਹਨਾਂ ਨੂੰ ਧੱਕੇ ਨਾਲ ਸਰਕਾਰ ਉੱਥੋਂ ਕੱਢਦੀ, ਤੇ ਲਾਜ਼ਮੀ ਗੱਲ ਦਾ ਸੀ ਪੰਜਾਬ ਸਰਕਾਰ ਵੀ ਔਰ ਕੇਂਦਰ ਦੀ ਸਰਕਾਰ ਵੀ ਉਹਨਾਂ ਦੇਸ਼ਾਂ ਨਾਲ ਜ਼ਰੂਰ ਕੂਟਨੀਤਿਕ ਮਸਲੇ ਦੇ ਉੱਤੇ ਗੱਲ ਕਰਦੀ। ਪਰ ਅੱਜ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਨਾ, ਇਹ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ ਲੋਕਾਂ ਦੇ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨਾਲ ਖਿਲਵਾੜ ਕਰ ਰਹੇ ਹੋ, ਉਹਨਾਂ ਦੀਆਂ ਭਾਵਨਾਵਾਂ ਨੂੰ ਹੋਰ ਭੜਕਾ ਰਹੇ ਹੋ ਕਿ ਸਾਡਾ ਨੌਜਵਾਨ ਜਿਹੜਾ ਉਹ, ਜੇ ਅਸੀਂ ਪੰਜਾਬ 'ਚ ਨੌਕਰੀਆਂ ਨਹੀਂ ਦਿੰਦੇ ਤੇ ਪੰਜਾਬ 'ਚ ਸਰਕਾਰ ਫੇਲ ਹੋ ਚੁੱਕੀ ਹੈ, ਸਾਡੀ ਬੇਰੁਜ਼ਗਾਰੀ ਇੱਥੇ ਬਹੁਤ ਜ਼ਿਆਦਾ, ਨਸ਼ਾ ਬਹੁਤ ਜ਼ਿਆਦਾ। ਹੋ ਸਕਦਾ ਜਿਹੜੇ ਉਹ ਏਜੰਟ ਨੇ ਨਾ, ਜਿਹਨੂੰ ਇਮੀਗ੍ਰੇਸ਼ਨ ਏਜੰਟ ਕਹਿ ਦਿੰਦੇ ਆ, ਜਿਹੜੇ ਬਾਹਰ ਭੇਜਦੇ ਨੇ, ਹੋ ਸਕਦਾ ਜੇ ਇਹ ਬੰਦੇ ਭਾਰਤ ਚੋਂ ਕੈਨੇਡਾ, ਅਮਰੀਕਾ ਨੂੰ ਭੇਜ ਰਹੇ ਨੇ ਤੇ ਲਾਜ਼ਮੀ ਗੱਲ ਆ ਕਿ ਪਾਕਿਸਤਾਨ ਤੋਂ ਤੇ ਬੰਗਲਾਦੇਸ਼ ਤੋਂ ਵੀ, ਸਾਡੇ ਦੁਸ਼ਮਣ ਦੇਸ਼ ਜਿਹਨੂੰ ਤੁਸੀਂ ਕਹਿੰਦੇ ਹੋ, ਉਹਨਾਂ ਤੋਂ ਵੀ ਤਸਕਰੀ ਕਰਕੇ ਪੰਜਾਬ 'ਚ, ਭਾਰਤ 'ਚ ਭੇਜਦੇ ਹੋਣ। ਅੱਜ ਨਸ਼ਾ ਜਿਹੜਾ ਭਾਰਤ 'ਚ ਆ ਰਿਹਾ ਨਾ ਜਾਂ ਪੰਜਾਬ 'ਚ ਆ ਰਿਹਾ, ਉਹ ਉਸੇ ਹੀ ਤਸਕਰਾਂ ਕਰਕੇ ਆ, ਉਸੇ ਹੀ ਏਜੰਟਾਂ ਕਰਕੇ ਆ, ਉਹੀ ਰਾਹ ਦੱਸਦੇ ਨੇ, ਪਰ ਉਹਨਾਂ ਤੋਂ ਤੁਸੀਂ ਨੱਥ ਨਹੀਂ ਪਾ ਰਹੇ। ਉੱਥੋਂ ਤੱਕ ਤੁਹਾਡੀ ਪੁਲਿਸ ਜਿਹੜੀ ਆ, ਉਹਨਾਂ ਦਾ ਮੂੰਹ ਬੰਦ ਪਿਆ। ਤਾਂ ਤੁਸੀਂ ਲੋਕਾਂ ਨੂੰ ਉੱਥੇ ਏਅਰਪੋਰਟ ਤੇ ਜਾ ਕੇ ਇਹ ਗੱਲ ਕਹਿੰਦੇ ਹੋ ਜੀ ਪੰਜਾਬ ਦੀ ਧਰਤੀ ਤੇ ਜਹਾਜ਼ ਤਾਰ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਤੁਸੀਂ ਨੌਜਵਾਨ ਪੀੜ੍ਹੀ ਨੂੰ ਨਾ ਗਲਤ ਰਸਤੇ ਪਾ ਰਹੇ ਹੋ, ਗਲਤ ਰਾਹ ਤੇ ਜਾ ਰਹੇ ਹੋ। ਅਜੇ ਤਾਂ ਸਿਰਫ 116 ਰਾਤ ਆਏ ਨੇ ਔਰ ਇੱਥੋਂ ਤੱਕ ਇਹ ਵੀ ਖਬਰਾਂ ਨੇ ਕਿ ਅਗਲਾ ਜਿਹੜਾ ਕੱਲ੍ਹ ਨੂੰ, ਅੱਜ 16 ਤਰੀਕ, ਅੱਜ ਰਾਤ ਨੂੰ ਫੇਰ ਜਿਹੜਾ ਕੁਛ 100 ਕੁਛ ਬੰਦਿਆਂ ਦਾ ਜਿਹੜਾ ਜਹਾਜ਼ ਹੈ, ਉਹ ਅੱਜ ਰਾਤ ਨੂੰ ਫੇਰ ਰਾਜਾ ਸਾਂਸੀ ਏਅਰਪੋਰਟ ਤੇ ਉਤਰੇਗਾ, ਜਿਨ੍ਹਾਂ ਦੇ ਵਿੱਚ 53 ਬੰਦੇ ਹੋਰ ਜਿਹੜੇ ਨੇ ਪੰਜਾਬੀ ਜਿਹੜੇ ਨੇ ਉਹ ਉਤਰ ਰਹੇ ਨੇ। ਸੋ ਜੇ ਮੈਂ ਲਿਸਟ ਦੀ ਗੱਲ ਕਰਾਂ, ਜੇ ਹੁਣ ਤੱਕ ਦੀ ਗੱਲ ਕਰਾਂ, ਤੇ ਇੱਥੇ ਜਿਹੜੇ ਸਾਡੇ ਕੱਲ੍ਹ ਜਿਹੜੇ ਆਏ ਨੇ, ਉਹਨਾਂ ਦੇ ਵਿੱਚੋਂ ਪੰਜਾਬ ਦੇ 65 ਬੰਦੇ ਸੀ, ਪਹਿਲਾਂ 67 ਗਿਣਿਆ ਗਿਆ ਸੀ। ਹਰਿਆਣੇ ਦੇ 25 ਨੇ, ਗੁਜਰਾਤ ਦੇ 10 ਨੇ, ਚੰਡੀਗੜ੍ਹ ਦੇ ਤਿੰਨ ਨੇ ਤੇ ਹੋਰਨਾਂ ਰਾਜਾਂ ਦੇ ਜਿਹੜੇ ਨੇ ਉਹ 13 ਬੰਦੇ ਨੇ। ਤੇ ਜੇ ਪੰਜਾਬ ਦੇ ਪਿੰਡਾਂ ਦੀ ਗੱਲ ਕਰਾਂ ਨਾ ਮੈਂ, ਜੇ ਪਿੰਡ ਦੀ ਗੱਲ ਕਰਦਾ, ਸ਼ਾਇਦ ਜ਼ਿਲ੍ਹਿਆਂ ਦੀ ਗੱਲ ਕਰਦਾ, ਤੇ ਗੁਰਦਾਸਪੁਰ ਦੇ 11 ਨੇ, ਕਪੂਰਥਲਾ ਦੇ 10 ਨੇ, ਹੁਸ਼ਿਆਰਪੁਰ ਦੇ ਅੱਠ ਨੇ, ਪਟਿਆਲਾ ਦੇ ਸੱਤ ਨੇ, ਅੰਮ੍ਰਿਤਸਰ ਦੇ ਪੰਜ ਨੇ, ਜਲੰਧਰ ਦੇ ਪੰਜ ਨੇ, ਤਰਨਤਾਰਨ ਦੇ ਚਾਰ ਹੈ, ਮੋਹਾਲੀ ਦੇ ਤਿੰਨ ਨੇ, ਸੰਗਰੂਰ ਦੇ ਵੀ ਤਿੰਨ ਨੇ, ਰੋਪੜ, ਹੁਸ਼ਿਆਰਪੁਰ, ਮੋਗਾ, ਫਰੀਦਕੋਟ, ਫਤਿਹਗੜ੍ਹ, ਇਹਨਾਂ ਦੇ ਇੱਕ ਇੱਕ ਬੰਦੇ ਨੇ, ਇੱਕ ਹਰਪ੍ਰੀਤ ਸਿੰਘ ਨਾਂ ਦਾ ਬੰਦਾ ਜਿਹਦੇ ਜ਼ਿਲ੍ਹੇ ਦਾ ਕੁਝ ਪਤਾ ਨਹੀਂ ਲੱਗ ਪਾਇਆ। ਔਰ ਇੱਥੋਂ ਤੱਕ ਇਹਦੇ 'ਚ ਬੱਚੇ ਵੀ ਨੇ ਤੇ ਕੁੜੀਆਂ ਵੀ ਨੇ, ਖਾਸ ਕਰਕੇ ਮੋਹਾਲੀ ਦੀ ਇੱਕ ਕੁੜੀ ਆ। ਔਰਤਾਂ, ਬੱਚੇ ਤੇ ਜਵਾਨ ਜਿਹੜੇ ਨੇ, ਇਹ ਟੱਪ ਕੇ, ਜਿਹੜੀ ਸਾਡੀ ਸਰਹੱਦ ਟੱਪ ਕੇ ਅਮਰੀਕਾ ਦੀ, ਪਤਾ ਨਹੀਂ ਕਿੰਨੀਆਂ ਜਿਹੜੇ ਹੁਣ ਇੰਟਰਵਿਊਆਂ ਸਾਡੇ ਅਖਬਾਰਾਂ ਦੇ ਪ੍ਰਤੀਨਿਧ ਜਿਹੜੇ ਨੇ, ਉਹ ਵੀ ਕੱਲ੍ਹ ਉੱਥੇ ਪਹੁੰਚੇ। ਉਹਨਾਂ ਨੇ ਉਹਨਾਂ ਦੇ ਪਰਿਵਾਰਾਂ ਨਾਲ ਤੇ ਜਿਹੜੇ ਉਤਰੇ ਸੀ ਜਹਾਜ਼ 'ਚ ਪਿਛਲੇ, ਜਿਹੜੇ ਕੁਝ ਦਿਨ ਪਹਿਲਾਂ ਜਿਹੜਾ ਜਹਾਜ਼ ਆਇਆ ਸੀ, ਜਦੋਂ ਉਹਨਾਂ ਦੀ ਇੰਟਰਵਿਊਆਂ ਕੀਤੀਆਂ ਤੇ ਹਰ ਇੱਕ ਬੰਦੇ ਨੇ ਕਿਹਾ ਵੀ ਅਸੀਂ 1.5-1.5, 2-2 ਸਾਲ 'ਚ ਅਸੀਂ ਉੱਥੇ ਪਹੁੰਚੇ ਹਾਂ। ਅਸੀਂ ਪਨਾਮਾ ਦੇ ਜੰਗਲਾਂ 'ਚ ਜਾਂ ਹੋਰਨਾਂ ਥਾਵਾਂ ਦੇ ਉੱਤੇ ਸਾਨੂੰ ਏਜੰਟ ਜਿਹੜੇ ਨੇ ਧੱਕੇ ਖਵਾਉਂਦੇ ਰਹੇ ਨੇ, ਭੁੱਖੇ ਰੱਖਦੇ ਰਹੇ ਨੇ। ਸਾਨੂੰ ਟੈਂਕਰਾਂ 'ਚ ਬੰਦ ਕਰਕੇ ਆਈਸ ਵਾਲੇ ਜਿਹੜੇ ਚਿੱਲਰ ਹੁੰਦੇ ਨੇ, ਉਹਨਾਂ 'ਚ ਲੁਕਾ ਲੁਕਾ ਕੇ ਬਾਰਡਰ ਪਾਸ ਕਰਦੇ ਰਹੇ ਨੇ। ਸੋ ਇਹਦਾ ਮਤਲਬ ਇਹ ਜਾਲ ਜਿਹੜਾ ਦੁਨੀਆ ਪੱਧਰ ਤੇ ਉੱਤੇ ਵਿਛਿਆ ਹੋਇਆ ਮਨੁੱਖੀ ਤਸਕਰੀ ਦਾ। ਤੇ ਫਿਰ ਤੁਸੀਂ ਕਹਿੰਦੇ ਹੋ ਪੰਜਾਬ 'ਚ ਨਸ਼ਾ ਆ ਗਿਆ, ਅਸੀਂ ਨਸ਼ਾ ਦੂਰ ਕਰ ਦਿਆਂਗੇ, ਅਸੀਂ ਇਹ ਦੂਰ ਕਰ ਦਿਆਂਗੇ। ਉਹ ਤੁਹਾਡੇ ਪੰਜਾਬ 'ਚੋਂ ਹੀ ਲੋਕ ਨੇ ਜਿਹੜੇ 40-40, 60-60 ਲੱਖ ਰੁਪਈਆ ਦੇ ਕੇ ਉਹ ਗਏ ਨੇ। ਅਜੇ ਤੇ ਕਈ ਬੰਦੇ ਮੈਕਸੀਕੋ ਦੇ ਜੰਗਲਾਂ 'ਚ ਰੁਲ ਰਹੇ ਨੇ, ਪਨਾਮਾ ਦੇ ਜੰਗਲਾਂ 'ਚ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਅਜੇ ਪਹੁੰਚਣ ਤੇ ਟਾਈਮ ਲੱਗਣਾ। ਤੇ ਤੁਸੀਂ ਇਹਨਾਂ ਦੀ ਗੱਲ ਕਰਦੇ ਹੋ। 17,940 ਬੰਦੇ ਜਿਹੜੇ ਨੇ, ਉਹਨਾਂ ਆਈਸ ਜਿਹੜੀ ਉਹਨਾਂ ਦੀ ਇੱਕ ਜਿਹੜੀ ਏਜੰਸੀ ਹੈ, ਉਹ ਏਜੰਸੀ ਹੈਗੀ ਹੈ ਆਈਸ ਇੰਟੈਲੀਜੈਂਸੀ, ਜਿਨ੍ਹਾਂ ਨੇ 17,940 ਲੋਕਾਂ ਦੇ ਪੈਰਾਂ 'ਚ ਜਿਹੜੇ ਨੇ ਉਹ ਟਰੈਕਰ ਨੈਵੀਗੇਸ਼ਨ ਲਗਾਏ ਆ। ਉਹ ਜਦੋਂ ਮਰਜ਼ੀ ਚਾਹਣ ਉਹਨਾਂ ਨੂੰ ਬੁਲਾ ਕੇ ਡਿਪੋਰਟ ਕਰ ਸਕਦੇ ਨੇ। ਹਾਂ, ਇੱਕ ਨਵਾਂ ਕਾਨੂੰਨ ਜਿਹੜਾ ਪਾਸ ਹੁਣ ਹੋਇਆ, ਉਸ ਕਾਨੂੰਨ ਦੇ ਤਹਿਤ ਪਹਿਲਾਂ ਇੱਕ ਉਹਨੂੰ 1996 ਚ ਗੈਰ ਕਾਨੂੰਨੀ ਇਮੀਗ੍ਰੇਸ਼ਨ ਰਿਫਾਰਮ ਤੇ ਇਮੀਗ੍ਰੇਸ਼ਨ ਐਕਟ 'ਚ ਸੋਧ ਕਰ ਦਿੱਤੀ ਗਈ ਹੈ। ਜਿਹੜਾ 1996 ਦਾ ਇਮੀਗ੍ਰੇਸ਼ਨ ਐਕਟ ਸੀ, ਉਹਦੇ 'ਚ ਸੋਧ ਕਰਕੇ ਨਾ ਐਕਸੀਡੈਂਟਲ ਰਿਮੂਵਲ ਜਿਹੜਾ ਨਵਾਂ ਜਿਹੜਾ ਉਹ ਜਿਹੜਾ ਸੋਧ ਕਰਕੇ ਕਾਨੂੰਨ ਪਾਸ ਕਰ ਦਿੱਤਾ ਗਿਆ। ਉਸ ਕਾਨੂੰਨ ਦੇ ਤਹਿਤ 2 ਸਾਲ ਤੋਂ ਘੱਟ ਸਮੇਂ ਲਈ ਜਿਹੜੇ ਬੰਦੇ ਉੱਥੇ ਗਏ ਸੀ, ਜਿਨ੍ਹਾਂ ਕੋਲੇ ਵਰਕ ਪਰਮਿਟ ਵੀ ਹੈ, ਪਰ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਆ, ਉਹ ਵੀ ਵਾਪਸ ਆ ਜਾਣਗੇ। ਹਾਂ, ਪਹਿਲਾਂ ਅਦਾਲਤਾਂ ਸੀ, ਤੁਸੀਂ ਸ਼ਰਨਾਰਥੀ ਕੇਸ ਜਿਹੜੇ ਲੜਨ ਵਾਸਤੇ ਕੋਰਟਾਂ 'ਚ ਕੇਸ ਪਾਤੇ ਸੀ, ਤੇ ਹੁਣ ਜਿਹੜੀ ਪਾਵਰ ਦੇ ਦਿੱਤੀ ਗਈ ਆ ਆਈਸ ਇੰਟੈਲੀਜੈਂਸ ਜਿਹੜੀ ਉੱਥੋਂ ਦੀ ਹੈਗੀ ਆ, ਉਸ ਇਮੀਗ੍ਰੇਸ਼ਨ ਇੰਟੈਲੀਜੈਂਸੀ ਨੂੰ ਇਹ ਪਾਵਰ ਦੇ ਦਿੱਤੀ ਗਈ ਹੈ ਅਧਿਕਾਰੀਆਂ ਨੂੰ ਕਿ ਤੁਸੀਂ ਉਹਨਾਂ ਦੇ ਕੇਸ ਸੁਣ ਕੇ ਅਗਰ ਉਹ ਕੇਸ ਜੈਨੂਅਨ ਨੇ ਤੇ ਪਾਸ ਕੀਤੇ ਜਾਣ, ਨਹੀਂ ਤੇ ਰੱਦ ਕਰ ਦਿੱਤੇ ਜਾਣ। ਰੱਦ ਕਰਕੇ ਉਸੇ ਵੇਲੇ ਇਹਨਾਂ ਨੂੰ ਆਪੋ ਆਪਣੇ ਦੇਸ਼ 'ਚ ਭੇਜ ਦਿੱਤਾ ਜਾਵੇ।
ہن 17,940 ਬੰਦਿਆਂ ਦੇ ਪੈਰਾਂ 'ਚ ਜਿਹੜੀ ਨੈਵੀਗੇਸ਼ਨ, ਜਿਹੜੇ ਟਰੈਕਰ ਲਾਏ ਗਏ ਨੇ, ਉਹ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਵਾਪਸ ਆਉਣ ਨੂੰ ਤਿਆਰ ਨੇ। ਔਰ ਨਾਲ ਦੀ ਨਾਲ ਇਹ ਦੱਸ ਦਈਏ ਕਿ 7.25 ਲੱਖ ਬੰਦਾ ਭਾਰਤ ਦਾ ਜਿਹੜਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ ਰਹਿ ਰਿਹਾ। ਹੁਣ ਇਹ ਮਤ ਸੋਚੋ ਕਿ ਜਿਹੜਿਆਂ ਨੂੰ ਵਰਕ ਪਰਮਿਟ ਮਿਲ ਗਿਆ 2 ਸਾਲ ਤੋਂ ਘੱਟ ਦਿਆਂ ਨੂੰ, ਜਾਂ ਜਿਨ੍ਹਾਂ ਨੇ ਸ਼ਰਨਾਰਥੀ ਕੇਸ ਕੀਤੇ ਗਏ ਨੇ, ਹੁਣ ਅਦਾਲਤਾਂ ਜਿਹੜੀਆਂ ਨੇ ਉਹਨਾਂ ਦੀਆਂ ਤਰੀਕਾਂ ਨੇੜੇ ਆ ਗਈਆਂ ਨੇ। ਜਿਵੇਂ ਜਿਵੇਂ ਜਦੋਂ ਤਰੀਕ ਕਿਸੇ ਦੀ ਆਏਗੀ, ਹੁਣ ਜੱਜ ਨਹੀਂ ਸੁਣਨਗੇ ਕੇਸ, ਹੁਣ ਕੇਸ ਸੁਣਨਗੇ ਜਿਹੜੇ ਇਮੀਗ੍ਰੇਸ਼ਨ ਦੇ ਜਿਹੜੇ ਆਈਸ ਅਧਿਕਾਰੀ ਨੇ, ਉਹ ਉਹਨਾਂ ਕੇਸਾਂ ਦੀ ਪੜਤਾਲ ਕਰਨਗੇ। ਉਹਨਾਂ ਦੇ ਸਾਹਮਣੇ ਤੁਹਾਨੂੰ ਪੇਸ਼ ਹੋਣਾ ਪਏਗਾ ਤੇ ਜਦੋਂ ਪੇਸ਼ ਹੁੰਦੇ ਹੋ ਤੇ ਕੋਈ ਗਰੰਟੀ ਨਹੀਂ ਕਿ ਤੁਹਾਡਾ ਕੇਸ ਸ਼ਰਨਾਰਥੀ ਪਾਸ ਕੀਤਾ ਜਾ ਸਕੇ, ਕਿਉਂਕਿ ਤੁਸੀਂ ਬਹੁਤ ਜਾ ਕੇ ਕੇਸ ਸ਼ਰਨਾਰਥੀ ਤੌਰ ਤੇ ਲਾ ਲਏ ਉੱਥੇ, ਸ਼ਰਨਾਰਥੀ ਤੁਸੀਂ ਹੈ ਨਹੀਂ ਸੀ। ਗਲਤ ਸਰਟੀਫਿਕੇਟ ਲੈ ਲੈ ਕੇ ਇੱਥੋਂ ਕੁਝ ਅਜਿਹੀਆਂ ਜਥੇਬੰਦੀਆਂ ਦੇ, ਜਿਹੜੇ ਜਥੇਬੰਦੀਆਂ ਭਾਰਤ ਦੇ ਵਿੱਚ ਜਿਨ੍ਹਾਂ ਤੇ ਪਾਬੰਦੀ ਲੱਗੀ ਹੋਈ ਸੀ, ਉਹਨਾਂ ਨੇ 4-4, 5-5 ਲੱਖ ਲੈ ਕੇ ਤੁਹਾਡੇ ਕੋਲ ਤੁਹਾਨੂੰ ਸਰਟੀਫਿਕੇਟ ਦੇ ਦਿੱਤਾ ਕਿ ਇਹਨਾਂ ਨੂੰ ਭਾਰਤ 'ਚ ਬਹੁਤ ਖਤਰਾ ਹੈ। ਪਰ ਹੁਣ ਉਹਨਾਂ ਕਾਗਜ਼ਾਂ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ। ਸੋ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਡਿਪੋਰਟੇਸ਼ਨ ਹੋਣੀ ਹੈ। ਸੋ ਜੇ ਇਹ ਜਿਹੜੇ ਸਿਆਸੀ ਲੀਡਰ, ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ ਵੀ ਇਹਨਾਂ ਸਿਆਸੀ ਲੋਕਾਂ ਦੇ ਚੱਕਰਾਂ 'ਚ ਨਾ ਪਾਓ। ਇਹ ਸਿਰਫ ਆਪਣੀਆਂ ਵੋਟਾਂ ਪੱਕੀਆਂ ਕਰਨ ਵਾਸਤੇ ਤੁਹਾਨੂੰ ਧੋਖੇ 'ਚ ਰੱਖ ਰਹੇ ਨੇ, ਚਾਹੇ ਉਹ ਭਗਵੰਤ ਮਾਨ ਹੋਵੇ, ਚਾਹੇ ਉਹ ਮਤਲਬ ਜਿਹੜਾ ਰਵਨੀਤ ਬਿੱਟੂ ਹੋਵੇ। ਔਰ ਇੱਕ ਗੱਲ ਹੋਰ ਮੈਂ ਕਹਾਂ, ਬਹੁਤ ਤੁਸੀਂ ਜਿਹਨੂੰ ਸਿਆਣਾ ਸਮਝਦੇ ਹੋ, ਪੰਜਾਬ ਦੇ ਲੋਕ ਕਈ ਵਾਰ ਕਹਿੰਦੇ ਆ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਾਡੇ ਵਿਧਾਨ ਸਭਾ ਦੇ ਸਪੀਕਰ ਨੇ ਨਾ, ਬਹੁਤ ਸਿਆਣੇ ਨੇ। ਕੱਲ੍ਹ ਉਸ ਸਿਆਣੇ ਬੰਦੇ ਦੀ ਗੱਲ ਸੁਣ ਕੇ ਮੈਨੂੰ ਹਾਸਾ ਆ ਗਿਆ। ਉਹ ਇਹ ਗੱਲ ਕਹਿੰਦਾ, ਕਹਿੰਦਾ ਵੀ ਜਿਹੜੇ ਸਾਡੇ ਗੈਰ ਕਾਨੂੰਨੀ ਤੌਰ ਤੇ ਭਾਰਤ 'ਚ ਵਾਪਸ ਆ ਰਹੇ ਨਾ, ਅਮਰੀਕਾ ਨੇ ਜਿਹੜੇ ਭੇਜੇ ਜਹਾਜ਼ਾਂ 'ਚੋਂ, ਉਹਨਾਂ ਨੂੰ ਸਨਮਾਨ ਕੀਤਾ ਜਾਵੇ। ਕਮਾਲ ਹੈ, ਜੇ ਵਿਧਾਨ ਸਭਾ ਦਾ ਸਪੀਕਰ ਇਹ ਗੱਲ ਕਹਿ ਸਕਦਾ ਕਿ ਸਨਮਾਨ ਕੀਤਾ ਜਾਵੇ, ਇਹਦਾ ਮਤਲਬ ਪੰਜਾਬ ਦੇ ਲੋਕਾਂ ਨੂੰ ਗੈਰ ਕਾਨੂੰਨੀ ਕੰਮ ਕਰਨੇ ਚਾਹੀਦੇ ਆ, ਤਸਕਰੀ ਕਰਨੀ ਚਾਹੀਦੀ ਹੈ, ਜਾਅਲੀ ਕੰਮ ਕਰਨੇ ਚਾਹੀਦੇ ਤਾਂ ਕਿ ਸਰਕਾਰ ਉਹਨਾਂ ਨੂੰ ਸਨਮਾਨਿਤ ਕਰੇ। ਉਹ ਬਹੁਤ ਵੱਡੇ, ਤੁਸੀਂ ਸ਼ਾਇਦ ਇਹ ਗੱਲ ਕਹੋਗੇ ਮੈਂ ਗਲਤ ਕਹਿ ਰਿਹਾ, ਕੁਝ ਪਰਿਵਾਰ ਇਹੋ ਜਿਹੇ ਵੀ ਹੋਣਗੇ ਪੰਜਾਬ 'ਚ ਜਿਨ੍ਹਾਂ ਨਾਲ ਬਹੁਤ ਵੱਡਾ ਧੱਕਾ ਹੋਇਆ, ਜਿਨ੍ਹਾਂ ਦੇ ਬੱਚੇ ਵਾਪਸ ਆ ਗਏ ਨੇ, ਉਹ ਸੁਨਹਿਰੀ ਭਵਿੱਖ ਲਈ ਤੁਸੀਂ ਕਹਿੰਦੇ ਹੋ ਭੇਜੇ ਸੀ, ਉਹ ਮੇਰੇ ਨਾਲ ਨਾਰਾਜ਼ ਜ਼ਰੂਰ ਹੋਣਗੇ, ਉਹ ਕਹਿਣਗੇ ਮੈਂ ਗਲਤ ਬੋਲ ਰਿਹਾ। ਪਰ ਭਰਾਓ, ਮੈਂ ਗਲਤ ਨਹੀਂ ਬੋਲ ਰਿਹਾ, ਮੈਂ ਤੁਹਾਡੇ ਦੁੱਖ 'ਚ ਸ਼ਰੀਕ ਹਾਂ, ਪਰ ਏਦਾਂ ਦਾ ਸ਼ਰੀਕ ਨਹੀਂ ਜਿਹੜੇ ਤੁਹਾਨੂੰ ਧੋਖਾ ਰੱਖ ਕੇ ਸਾਡੇ ਰਾਜਨੀਤਿਕ ਲੋਕ ਜਿਹੜੇ ਨੇ ਆਪਣੀਆਂ ਰੋਟੀਆਂ ਸੇਕਣ ਵਾਸਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾ ਰਹੇ ਨੇ। ਕੋਈ ਮੋਦੀ ਤੇ ਇਲਜ਼ਾਮ ਲਾ ਰਿਹਾ, ਕੋਈ ਕਿਸੇ ਤੇ ਇਲਜ਼ਾਮ ਲਾ ਰਿਹਾ, ਕੋਈ ਟਰੰਪ ਨੂੰ ਗਲਤ ਕਹਿ ਰਿਹਾ, ਕੋਈ ਕਿਸੇ ਨੂੰ ਗਲਤ ਕਹਿ ਰਿਹਾ। ਗਲਤ ਆਪਾਂ ਸੀ।
ਇਹ ਗੱਲ ਮੰਨ ਲਈਏ ਕਿ ਅਸੀਂ ਆਪ ਗਲਤੀ ਕੀਤੀ ਸੀ, ਜਿਹਦੀ ਅਸੀਂ ਸਜ਼ਾ ਭੁਗਤ ਰਹੇ ਹਾਂ। ਤੇ ਇਹ ਜੇਹੜੇ ਰਾਜਨੀਤਿਕ ਲੋਕ ਨੇ, ਇਹ ਸਾਡੀ ਮਦਦ ਕੀ ਕਰਨੀ ਆ? ਜਿਨ੍ਹਾਂ ਬੰਦਿਆਂ ਨੂੰ ਇਹਨਾਂ ਨੇ ਅਨਾਉਂਸ ਕੀਤਾ ਸੀ ਨਾ ਕਿ ਤੁਹਾਨੂੰ ਨੌਕਰੀਆਂ ਦਿਆਂਗੇ, ਭਰਾਵੋ, ਇਹ ਤੇ ਸਿਰਫ ਇੱਕ ਸਿਆਸੀ ਬਿਆਨ ਸੀ। ਕੱਲ੍ਹ ਉੱਥੇ ਸਿਆਸੀ ਬਿਆਨ ਦੇ ਕੇ, ਰਾਜਨੀਤਿਕ ਖੇਡ ਖੇਡ ਕੇ ਉੱਥੋਂ ਰਾਜਾ ਸਾਂਸੀ ਏਅਰਪੋਰਟ ਤੋਂ ਘਰਾਂ ਨੂੰ ਆ ਗਏ ਨੇ। ਉਹਦੇ ਤੋਂ ਬਾਅਦ ਇਹਨਾਂ ਦੇ ਪੱਲੇ ਕੁਛ ਵੀ ਨਹੀਂ ਹੈ। ਇਹ ਤੇ ਉਹਨਾਂ ਨੂੰ ਨੌਕਰੀਆਂ ਨਹੀਂ ਦੇ ਸਕੇ ਜਿਹੜੇ ਹੱਕ ਰੱਖਦੇ ਨੇ, ਤੇ ਤੁਹਾਨੂੰ ਨੌਕਰੀਆਂ ਉਹਨਾਂ ਕਿੱਥੋਂ ਦੇਣੀਆਂ? ਸੋ ਚੰਗਾ ਹੋਵੇ, ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਬਾਹਰ ਜਾਣ ਦਾ ਸ਼ੌਕ ਪੂਰਾ ਜ਼ਰੂਰ ਕਰੋ, ਪਰ ਕਰੋ ਕਾਨੂੰਨੀ ਢੰਗ ਦੇ ਨਾਲ, ਤਾਂ ਕਿ ਤੁਹਾਡੇ ਬੱਚੇ ਵੀ ਸੁਰੱਖਿਅਤ ਰਹਿਣ ਤੇ ਤੁਸੀਂ ਵੀ ਸੁਰੱਖਿਅਤ ਰਹੋ, ਨਾ ਕਿ ਤੁਹਾਡੀਆਂ ਜ਼ਮੀਨਾਂ ਵਿਕਣ ਤੇ ਨਾ ਤੁਸੀਂ ਕਰਜ਼ੇ ਲੋਕਾਂ ਤੋਂ ਚੁੱਕੋ। ਅਗਰ ਤੁਸੀਂ ਕਰਜ਼ਾ ਹੀ ਚੁੱਕਣਾ ਤੇ ਪੰਜਾਬ ਦੇ ਅੰਦਰ ਜੇ ਤੁਸੀਂ 5-4 ਲੱਖ ਰੁਪਈਆ ਲਾ ਕੇ ਇੱਕ ਨਵਾਂ ਕੰਮ ਤੁਸੀਂ ਸ਼ੁਰੂ ਕਰ ਸਕਦੇ ਹੋ। ਬਹੁਤ ਕੰਮ ਛੋਟੇ ਛੋਟੇ ਬਹੁਤ ਨੇ ਜਿਹੜੇ ਤੁਸੀਂ ਬਾਹਰ ਜਾ ਕੇ ਉੱਥੇ ਹੋਟਲਾਂ 'ਚ ਭਾਂਡੇ ਮਾਂਜਦੇ ਹੋ ਜਾਂ ਹੋਰ ਖੇਤਾਂ 'ਚ ਕੰਮ ਕਰਦੇ ਹੋ ਜਾਂ ਹੋਰ ਨਿੱਕੇ ਮੋਟੇ ਕੰਮ ਕਰਦੇ ਹੋ, ਉਹ ਪੰਜਾਬ 'ਚ ਵੀ ਕੀਤੇ ਜਾ ਸਕਦੇ ਨੇ। ਸਾਡੇ ਪ੍ਰਵਾਸੀ ਜਿਹੜੇ ਨੇ ਦੂਜਿਆਂ ਸੂਬਿਆਂ ਤੋਂ ਆਏ ਨੇ, ਤੁਸੀਂ ਵੇਖਦੇ ਹੋ ਕਿੰਨੀ ਵਧੀਆ ਢੰਗ ਦੇ ਨਾਲ ਉਹ ਉਸਾਰੀ ਦਾ ਕੰਮ ਕਰ ਰਹੇ ਨੇ, ਉਹ ਰੇਹੜੀਆਂ ਲਾ ਕੇ ਸਬਜ਼ੀ ਵੇਚਦੇ ਨੇ, ਉਹ ਹੋਰ ਨਿੱਕੇ ਮੋਟੇ ਕੰਮ ਕਰਦੇ ਨੇ, ਤੁਹਾਡੇ ਘਰਾਂ ਦੇ ਕੰਮ ਕਰਦੇ ਨੇ ਤੇ ਚੰਗੀ ਸੌਖੀ ਰੋਟੀ ਖਾ ਰਹੇ ਨੇ। ਸੋ ਜੇ ਤੁਸੀਂ ਵੀ ਚਾਹੋ ਤਾਂ ਤੁਸੀਂ ਵੀ ਆਪਣੇ ਪੰਜਾਬ 'ਚ ਰਹਿ ਕੇ ਇੱਕ ਵਧੀਆ ਆਪਣਾ ਜੀਵਨ ਬਸਰ ਕਰ ਸਕਦੇ ਹੋ। ਇਹਨਾਂ ਰਾਜਨੀਤਿਕ ਲੋਕਾਂ ਤੋਂ ਆਪਣਾ ਖਹਿੜਾ ਛਡਾ ਲਓ, ਤਾਂ ਹੀ ਤੁਸੀਂ ਬਚ ਸਕਦੇ ਹੋ। ਸੋ ਜੇ ਤੁਹਾਨੂੰ ਮੇਰੀ ਇਹ ਵਿਚਾਰ ਚੰਗੇ ਲੱਗੇ ਹੋਣ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਸ਼ੇਅਰ ਵੀ ਕਰਨਾ ਤੇ ਆਪਣੇ ਵਿਚਾਰ ਦੇਣੇ ਨਾ ਭੁੱਲਣਾ। ਮੈਨੂੰ ਕੋਈ ਇਹ ਨਹੀਂ ਹੈ ਕਿ ਮੈਂ ਪੈਸੇ ਲਈ ਕੰਮ ਕਰਦਾ, ਮੈਂ ਫ੍ਰੀ ਆਫ ਕਾਸਟ ਕੰਮ ਕਰਦਾ, ਇੱਕ ਵਲੰਟੀਅਰ ਤੌਰ ਤੇ ਕੰਮ ਕਰਦਾ। ਮੈਂ ਇੱਕ ਸਿਰਫ ਚੌਂਕੀਦਾਰ ਹਾਂ ਤੇ ਚੌਂਕੀਦਾਰ ਦਾ ਕੰਮ ਆ ਸੁੱਤੇ ਬੰਦੇ ਨੂੰ ਜਗਾਉਣਾ, ਤੇ ਮੈਂ ਉਹ ਜਗਾਉਣ ਵਾਸਤੇ ਹੋਕਾ ਦੇ ਰਿਹਾ। ਵੇਖਦੇ ਹਾਂ ਕਿ ਤੁਸੀਂ ਬਾਕੀ ਚੈਨਲ ਜਿਹੜੇ ਗੰਦਾ ਜਿਹੜਾ ਉਹ ਪਰੋਸ ਰਹੇ ਨੇ। ਕੱਲ੍ਹ ਵੀ ਇੱਕ ਜਿਹੜੀ ਡਿਬੇਟ ਚੱਲ ਰਹੀ ਸੀ, ਜਿਹਦੇ ਵਿੱਚ ਇੱਕ ਜਿਹੜੇ ਹਾਸ ਵਿਅੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਮੇਡੀਅਨ ਕਲਾਕਾਰ ਨੇ ਜਾਂ ਹੋਰ ਕਲਾਕਾਰ ਨੇ, ਉਹ ਗੰਦ ਪਰੋਸਦੇ ਨੇ, ਇੰਨਾ ਗੰਦ ਪਰੋਸਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਇਹੋ ਜਿਹੇ ਜਿਹੜੇ ਉਹ ਵਾਦ ਵਿਵਾਦ ਪੈਦਾ ਕਰਦੇ ਨੇ। ਉਹਨਾਂ ਦੀਆਂ ਧੀਆਂ ਭੈਣਾਂ ਘਰ ਨੇ, ਉਹਨਾਂ ਦੇ ਸਾਹਮਣੇ ਕਦੇ ਏਦਾਂ ਦੀ ਹਰਕਤ ਕਰਦੇ ਨੇ ਉਹ? ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੋਊਗੀ? ਕੱਲ੍ਹ ਕਈ ਤਰੀਕੇ ਦੇ ਬੰਦੇ ਸੀ ਜਿਹੜੇ ਉਹਨੂੰ ਜਾਇਜ਼ ਠਹਿਰਾਉਂਦੇ ਸੀ, ਪਰ ਕੁਝ ਉਹ ਸਮਝਦਾਰ ਬੰਦੇ ਸੀ, ਪੰਡਿਤ ਰਾਓ ਵਰਗੇ ਜਾਂ ਹੋਰ ਵੀ ਪੰਜਾਬੀ ਹਮਾਇਤੀ, ਜਿਹੜੇ ਕਹਿੰਦੇ ਸੀ ਵੀ ਆਪਾਂ ਆਪਣੀ ਧਰਤੀ ਦੇ ਉੱਤੇ ਏਦਾਂ ਨੰਗਾ ਨਾਚ ਨਹੀਂ ਹੋਣ ਦੇਣਾ। ਮੈਂ ਉਹਨਾਂ ਦੇ ਨਾਲ ਹਾਂ। ਮੈਂ ਨਹੀਂ ਚਾਹੁੰਦਾ ਕਿ ਕੋਈ ਕਮੇਡੀਅਨ ਜਾਂ ਕੋਈ ਹੋਰ ਕਲਾਕਾਰ ਆਪਣੇ ਏਦਾਂ ਦੇ ਕਲਚਰ 'ਚ, ਸਾਡੇ ਪੰਜਾਬੀ ਸੱਭਿਆਚਾਰ 'ਚ ਜ਼ਹਿਰ ਘੋਲਣ ਦਾ ਯਤਨ ਕਰੇ। ਇਹ ਵੀ ਸਾਨੂੰ ਪੰਜਾਬ ਦੇ ਲੋਕਾਂ ਨੂੰ ਵੇਖਣਾ ਪਊਗਾ। ਨਾ ਕਰਿਆ ਕਰੋ ਉਹਨਾਂ ਨੂੰ, ਜਿਹੜਾ ਉਹ ਸਬਸਕ੍ਰਾਈਬ ਵੀ ਨਾ ਕਰੋ, ਸ਼ੇਅਰ ਵੀ ਨਾ ਕਰੋ ਤੇ ਕੁਝ ਏਦਾਂ ਦਾ ਤਾਂ ਨਾ ਵੇਖੋ ਜਿਹੜਾ ਤੁਹਾਡੇ ਬੱਚਿਆਂ ਦੇ ਉੱਤੇ ਬੁਰਾ ਅਸਰ ਪਵੇ। ਸੋ ਕਹਿਣ ਦਾ ਭਾਵ, ਤੁਸੀਂ ਚੰਗਾ ਲੱਗੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੰਗਾ ਲੱਗੇ ਤੇ ਇਹ ਚੰਗੇ ਵਿਚਾਰ ਦੇਣਾ। ਸੋ ਮਿਲਦੇ ਹਾਂ ਅਗਲੇ ਇੱਕ ਵਧੀਆ ਪ੍ਰੋਗਰਾਮ ਦੇ ਲਈ, ਉਦੋਂ ਤੱਕ ਨਿਰੰਜਣ ਸਿੰਘ ਲਹਿਲ ਨੂੰ ਦਿਓ ਇਜਾਜ਼ਤ। ਰੱਬ ਰਾਖਾ।